ਆਟਾ ਫਰਿੱਜ 'ਚ ਰੱਖਣਾ ਚਾਹੀਦਾ ਹੈ ਕਿ ਨਹੀਂ ਰੱਖਣਾ ਚਾਹੀਦਾ?
ਜਿੰਨਾ ਫਰੈਸ਼ ਹੋਊਗਾ ਨਾ ਆਟਾ, ਕਿਉਂਕਿ ਜਦੋਂ ਆਟਾ ਸੁੱਕਾ ਪਿਆ ਰਹੇ, ਜਿੰਨੀ ਮਰਜ਼ੀ ਦੇਰ ਰਹੇ, ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਪਾਣੀ ਵਿੱਚ ਐਡ ਹੋ ਗਿਆ ਤਾਂ ਇਹਦਾ ਮਤਲਬ ਹੁਣ ਜਿੱਥੇ ਵੀ ਮੋਇਸਚਰ ਹੈ, ਉੱਥੇ ਬੈਕਟੀਰੀਆ ਗਰੋ ਕਰਨਾ ਸ਼ੁਰੂ ਕਰ ਦਿੰਦਾ ਹੈ।
ਠੀਕ ਹੈ।
ਉਹ ਇਕੱਲੇ ਆਟੇ ਦੀ ਗੱਲ ਨਹੀਂ ਹੈਗੀ, ਉਹ ਹਰੇਕ ਚੀਜ਼ ਦੀ ਗੱਲ ਹੈ।
ਭਾਵੇਂ ਸਬਜ਼ੀ ਹੈ, ਭਾਵੇਂ ਕੋਈ ਵੀ ਰੈਸਪੀ ਹੈ, ਤੁਸੀਂ ਜੇ ਫਰਿੱਜ 'ਚ ਰੱਖੀ ਹੈ ਬਣਾ ਕੇ।
ਸਬਜ਼ੀ ਹੈ, ਕੁਛ ਹਾਂ, ਉਹ ਜਿੰਨੀ ਦੇਰ ਹੁਣ ਕਿੱਥੋਂ ਸ਼ੁਰੂ ਤੋਂ ਪ੍ਰੋਸੈਸ ਦੱਸ ਦਿੰਦਾ। ਜਦੋਂ ਸਬਜ਼ੀ ਕੱਟੀ ਗਈ, ਜਿੰਨੀ ਛੇਤੀ ਉਹ ਬਣ ਕੇ ਤੁਸੀਂ ਖਾ ਲਓਗੇ, ਉਨਾ ਉਹਦਾ ਫਾਇਦਾ ਹੋਊਗਾ। ਜਿੰਨਾ ਉਹਨੂੰ ਲੇਟ ਕਰਕੇ ਖਾਓਗੇ, ਉਨਾ ਉਹ ਨੁਕਸਾਨ ਨਹੀਂ ਹੋਊਗਾ, ਫਾਇਦਾ ਨਹੀਂ ਮਿਲਣਾ।
ਨੁਕਸਾਨ। ਉਹਦੇ 'ਚ ਬੈਕਟੀਰੀਆ ਬਣ ਜਾਊਗਾ।
ਉਹਦੇ ਬੈਕਟੀਰੀਆ ਨਹੀਂ ਬਣਨਾ। ਸਭ ਤੋਂ ਪਹਿਲਾਂ ਤਾਂ ਬਣਨ ਤੋਂ ਪਹਿਲਾਂ ਤਾਂ ਉਹਦੀ ਨਿਊਟ੍ਰੀਸ਼ਨ ਵੈਲਿਊ ਘਟੀ ਜਾਣੀ। ਜਦੋਂ ਬਣ ਗਿਆ, ਬਣਨ ਤੋਂ ਬਾਅਦ ਜਿੰਨਾ ਡਿਲੇ ਕਰੋਗੇ, ਉਨਾ ਉਹਦੇ 'ਚ ਬੈਕਟੀਰੀਆ ਗਰੋ ਹੋਈ ਜਾਣਾ। ਚਾਹੇ ਉਹ ਫਿਰ ਉਹਦੇ 'ਚ ਦਹੀਂ ਵੀ ਆ ਗਿਆ। ਦਹੀਂ ਖੱਟਾ ਕਿਉਂ ਹੋ ਜਾਂਦਾ? ਉਹਦੇ 'ਚ ਬੈਕਟੀਰੀਆ ਬਹੁਤ ਛੇਤੀ ਮਲਟੀਪਲਾਈ ਕਰਦਾ।
ਫਿਰ ਇਸ ਹਿਸਾਬ ਨਾਲ ਜਿਹੜੇ ਪਰਿਵਾਰ ਸਬਜ਼ੀ ਰਾਤ ਵਾਲੀ ਰੱਖ ਕੇ ਫਰਿੱਜ 'ਚ ਤੜਕੇ ਖਾਂਦੇ ਆ, ਉਹਦੇ 'ਚ ਨਿਊਟ੍ਰੀਸ਼ਨ ਤਾਂ ਹੁੰਦਾ ਹੀ ਨਹੀਂ, ਨਾਲ ਉਹ ਬੈਕਟੀਰੀਆ ਖਾਂਦੇ।
ਬੈਕਟੀਰੀਆ ਵੱਧ ਰਿਹਾ ਹੈ। ਬੈਡ ਬੈਕਟੀਰੀਆ ਨੇ ਤਾਂ ਗਰੋ ਹੋ ਹੀ ਜਾਣਾ ਨਾ। ਕਿਸੇ 'ਚ ਛੇਤੀ ਹੁੰਦਾ, ਕਿਸੇ 'ਚ ਲੇਟ ਹੁੰਦਾ। ਜਿੰਨੇ ਕੁਝ ਵੀ ਖਾਣਾ, ਜਿੰਨਾ ਫਰੈਸ਼ ਖਾਓਗੇ, ਉਨਾ ਚੰਗਾ।